भारतीय जनता पार्टी, भारतीय जनता पार्टी, भारत माता की, भारत माता की। ਆਓ ਥੋੜਾ ਅੱਗੇ ਬੜੋ ਬਾਰੇ ਸੇ ਬੋਲੋ ਥੋੜਾ ਆਓ।
भारत माता की, भारत माता की। नरेंद्र भाई मोदी, नरेंद्र भाई मोदी।
ਆਓ ਥੋੜਾ ਅੱਗੇ ਬੜੋ ਬਾਰੇ ਸੇ ਬੋਲੋ ਥੋੜਾ ਆਓ। ਨਮਸਕਾਰ ਜੀ, ਕੀ ਹਾਲ ਹੈ ਜੀ?
ਹਾਂਜੀ ਪ੍ਰਧਾਨ ਸਾਹਿਬ, ਅੱਜ ਮੋਦੀ ਸਾਹਿਬ ਇੱਕ ਵਾਰੀ ਫਿਰ ਪ੍ਰਧਾਨ ਮੰਤਰੀ ਬਣ ਗਏ, ਇਸ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੋਦੀ ਸਾਹਿਬ ਇੱਕ ਵਾਰੀ ਨਹੀਂ ਜੀ, ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣੇ ਆ। ਪੂਰੇ ਦੇਸ਼ ਨੇ ਵੋਟਾਂ ਪਾਈਆਂ ਵਾ। ਬੀਜੇਪੀ ਦਾ ਪੂਰੇ ਇੰਡੀਆ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਕੱਦ ਵਧਿਆ ਵਾ। ਅੱਜ ਅਠਾਰ੍ਹਵੀਂ ਲੋਕ ਸਭਾ ਦੀ ਉਹਨਾਂ ਨੇ ਤੀਸਰੀ ਵਾਰੀ ਕਸਮ ਖਾਧੀ ਆ। ਇਹ ਨਹਿਰੂ, ਜਵਾਹਰ ਲਾਲ ਨਹਿਰੂ ਤੋਂ ਬਾਅਦ ਇਹ ਪਹਿਲੇ ਲੀਡਰ ਵਾ ਜਿਨ੍ਹਾਂ ਨੇ ਤੀਸਰੀ ਵਾਰੀ ਲਗਾਤਾਰ ਅਠਾਰ੍ਹਵੀਂ ਲੋਕ ਸਭਾ ਦੀ ਅੱਜ ਕਸਮ ਚੱਕੀ ਹੈ ਦੇਸ਼ ਨੂੰ ਚਲਾਉਣ ਵਾਸਤੇ।
ਪ੍ਰਧਾਨ ਸਾਹਿਬ, ਜਿੱਦਾਂ ਕਿ ਪੰਜਾਬ ਵਿੱਚ ਪੰਜਾਬ ਵਿੱਚ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲੀ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਵਿੱਚ ਸੀਟ ਸਾਨੂੰ ਜ਼ਰੂਰ ਨਹੀਂ ਕੋਈ ਮਿਲੀ, ਲੇਕਿਨ ਸਾਡਾ ਜੋ ਵੋਟ ਪਰਸੈਂਟ ਹੈ, ਬਹੁਤ ਜ਼ਿਆਦਾ ਵਧਿਆ ਵਾ।
ਤੇ ਜਿੱਦਾਂ ਪ੍ਰਧਾਨ ਸਾਹਿਬ ਚਾਰ ਸੌ ਦਾ ਨਾਅਰਾ ਸੀਗਾ, ਕਿ ਮੋਦੀ ਸਾਹਿਬ ਦੋ ਸੌ ਚਾਲੀ ਵੋਟਾਂ ਦੇ ਕਰ।
ਜੇ ਜੇ ਮਾਨ ਕਹਿ ਸਕਦਾ ਸੀ ਤੇਰਾਂ ਤੇਰਾਂ ਸੀਟਾਂ ਜਿੱਤਣੀਆਂ, ਤੇ ਅਸੀਂ ਵੀ ਕਿਹਾ ਸੀ ਚਾਰ ਸੌ ਦਾ ਨਾਰਾ, ਲੇਕਿਨ ਅਸੀਂ ਤਿੰਨ ਸੌ ਤੋਂ ਉੱਪਰ ਪਹੁੰਚ ਗਏ ਆ। ਤਿੰਨ ਸੌ ਪੰਜ ਸੀਟਾਂ ਸਾਡੇ ਕੋਲ ਇਸ ਵੇਲੇ ਆ ਤੇ ਚਾਹੀਦੀਆਂ ਦੋ ਸੌ ਬਹੱਤਰ ਚਾਹੀਦੀਆਂ।
ਤੇ ਆਪਣਾ ਪ੍ਰਧਾਨ ਸਾਹਿਬ, ਤੁਸੀਂ ਲੋਕਾਂ ਨੂੰ ਆਪਣਾ ਕੀ ਸੰਦੇਸ਼ ਹੈ, ਕੀ ਮੈਸੇਜ ਦੇਣਾ?
ਅਸੀਂ ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਰੋਸ਼ਨ ਸਬਰਵਾਲ, ਐਸਸੀ ਮੋਰਚਾ ਜ਼ਿਲ੍ਹਾ ਕਪੂਰਥਲਾ ਦਾ ਪ੍ਰਧਾਨ ਹੈ। ਅਸੀਂ ਬੀਜੇਪੀ ਇੱਕ ਇਹੋ ਜਿਹੀ ਪਾਰਟੀ ਹੈ ਕਿ ਜਿਹੜੀ ਸਮਾਜ ਦੇ ਵਿੱਚ ਵਿਚਰਦੀ ਹੈ, ਲੋਕਾਂ ਦੀ ਸੇਵਾ ਕਰਦੀ ਹੈ, ਲੋਕਾਂ ਨੂੰ ਭਰਮਾਂ ਵਿੱਚ ਨਹੀਂ ਪਾਉਂਦੀ ਹੈ ਜਿੱਦਾਂ ਬਾਕੀ ਪਾਰਟੀਆਂ ਪਾਉਂਦੀਆਂ ਵਾ। ਸਾਡਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ।
ਹਾਂਜੀ ਸਰ, ਜਿੱਦਾਂ ਕਿ ਸਰ ਮੋਦੀ ਸਾਹਿਬ ਤੀਸਰੀ ਵਾਰ ਪ੍ਰਧਾਨ ਮੰਤਰੀ ਬਣੇ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਾ, ਸੱਠ ਸਾਲ ਦੇ ਪਿਛਲੇ ਇਤਿਹਾਸ ਨੂੰ ਆਪਾਂ ਦੇਖੀਏ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਪਹਿਲੀ ਵਾਰੀ ਤੀਸਰੀ ਵਾਰ ਅੱਜ ਸ਼ਪਥ ਗ੍ਰਹਿਣ ਸਮਾਰੋਹ ਦੇ ਵਿੱਚ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਸ਼ਪਥ ਗ੍ਰਹਿਣ ਕਰਨਗੇ।
ਤੇ ਸਰ, ਜਿੱਦਾਂ ਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲੀ, ਤਾਂ ਇਸ ਸੰਬੰਧੀ ਕੀ?
ਪੰਜਾਬ ਦੇ ਵਿੱਚ ਸਾਡਾ ਵੋਟ ਦਾ ਪਰਸੈਂਟੇਜ ਜਿਹੜਾ ਅਠਾਰਾਂ ਪੁਆਇੰਟ ਛਪੰਜਾ ਦੇ ਅਹ, ਵਧਿਆ ਵਾ ਪਰਸੈਂਟੇਜ ਔਰ ਪੰਜਾਬ ਦੇ ਵਿੱਚ ਅਸੀਂ ਸੱਤਾ ਦੇ ਵਿੱਚ ਆਵਾਂਗੇ। ਭਾਰਤੀ ਜਨਤਾ ਪਾਰਟੀ ਦਿਨੋਂ ਦਿਨ ਇਹ ਪੰਜਾਬ ਦੀ ਗਰਾਊਂਡ ਲੈਵਲ ਤੇ ਸਾਡੇ ਕਾਰਜਕਰਤਾ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਹਦਾ ਰਿਜ਼ਲਟ ਪਰਿਣਾਮ ਸਹੀ ਦੇਵਾਂਗੇ।
ਹਾਂਜੀ ਭਾਈ।
ਅੱਜ ਦੇ ਦਿਨ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੋ ਤੀਜੀ ਵਾਰੀ ਦੇਸ਼ ਦੀ ਪ੍ਰਧਾਨ ਮੰਤਰੀ ਬਣੇ ਨੇ ਔਰ ਅੱਜ ਸਾਰੇ ਦੇਸ਼ ਵਾਸੀਆਂ ਨੂੰ ਭਾਰਤੀ ਜਨਤਾ ਪਾਰਟੀ ਦੇ ਮੰਚ ਤੋਂ ਬਹੁਤ ਬਹੁਤ ਵਧਾਈਆਂ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਤੇ, ਅਤੇ ਦੇਸ਼ ਉਹਨਾਂ ਦੇ ਨੇਤਰਤਵ ਦੇ ਵਿੱਚ ਤਰੱਕੀ ਕਰੇਗਾ। ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ, ਦੁਨੀਆ ਉਹਨਾਂ ਦੇ ਅੱਗੇ ਅੱਗੇ ਵੀ ਨਤਮਸਤਕ ਹੁੰਦੀ ਪਈ ਏ ਔਰ ਅੱਜ ਵੀ ਉਹ ਦੁਨੀਆ ਦੇ ਵਿੱਚ ਆਪਣਾ ਇਤਿਹਾਸ ਰਚਾਣਗੇ, ਦੇਸ਼ ਨੂੰ ਡਿਵੈਲਪਮੈਂਟ ਬੁਲੰਦੀਆਂ ਤੇ ਪਹੁੰਚਾਉਣਗੇ। ਸਟੇਬਲ ਐਂਡ ਨਿਰਣਾਇਕ ਗਵਰਨਮੈਂਟ ਅਸੀਂ ਦੇਵਾਂਗੇ, ਕਿਉਂਕਿ ਐਨਡੀਏ ਦੇ ਨਾਂ ਤੇ ਹੀ ਅਸੀਂ ਇਲੈਕਸ਼ਨ ਲੜਿਆ ਔਰ ਐਨਡੀਏ ਇਸ ਵੇਲੇ ਤਿੰਨ ਸੌ ਤੋਂ ਪਾਰ ਹੋ ਚੁੱਕਾ।
ਠੀਕ ਹੈ ਸਰ। ਅੱਜ ਦੇ ਦਿਨ ਤੇ ਕੀ ਕੀ ਸੰਦੇਸ਼?
ਦੇਸ਼ ਮੈਂ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ ਔਰ ਸਾਰੇ ਹੀ ਅ, ਕਪੂਰਥਲਾ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ, ਜਿਨ੍ਹਾਂ ਨੇ ਸਾਡਾ ਜਿਹੜਾ ਵੋਟ ਬੈਂਕ ਜਿਹੜਾ ਵਧਿਆ ਹੈ, ਉਹ ਕਪੂਰਥਲਾ ਦੇ ਵਿੱਚੋਂ ਤੀਜੇ ਨੰਬਰ ਤੇ ਜਿਹੜੀ ਸਾਡੀ ਪਾਰਟੀ ਆਈ ਹੈ, ਜਿਹੜੀ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਤੋਂ ਜ਼ਿਆਦਾ ਵੋਟਾਂ ਲਈਆਂ ਨੇ ਔਰ ਜਿਹੜੀ ਅ, ਬ- ਆਪਣੀ ਅ, ਅਕਾਲੀ ਦਲ ਹੈਗੀ, ਉਹ ਤੋਂ ਵੀ ਵ- ਵਧੀਆ ਅਸੀਂ ਜਿਹੜਾ ਵਾ ਵੋਟਾਂ ਲੈ ਕੇ ਗਏ ਆ।
ਵਧਾਈ ਦੇਣੀ ਆਪਾਂ ਸਾਰੇ।
ਸੋ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।